ਗੁੱਟ ਫੜਨ ਦਾ ਹੀ ਸੀਗਾ ਵੀ ਉਹਨੂੰ ਜਿਹੜਾ ਗੁੱਟ ਫੜ ਲੈਣਾ ਉਹ ਨਹੀਂ ਛੱਡਣਾ ਜਿਹਦਾ ਨਹੀਂ ਫੜਨਾ ਜਿਹਦਾ ਤੇਰੀਵੇਂ ਮੋਠਾ ਏਡਾ ਖੋਲਾ ਤੇ ਮਤਲਬ ਕਹਿ ਕੇ ਫੜਨਾ ਵੀ ਛੜਾ ਕੇ ਦਾ ਅੱਛਾ ਅੱਛਾ ਤੇ ਇੱਕ ਛਾਲ ਮਾਰਦਾ ਸੀ ਛਾਲ ਮਾਰ ਕੇ ਸਹਿ ਫੜ ਲੈਂਦਾ ਸੀ ਉਹ ਬਲੇ ਕਿਆ ਬਾਤ ਨਹੀਂ ਜੋ ਹੋਦਾ ਕਿਸੇ ਪਤਾ ਨਹੀਂ ਲੱਗਦਾ ਉਹਨੂੰ ਦੇਖਣ ਜਾਣਾ ਜਿੱਥੇ ਵੀ ਸ਼ਿੰਜ ਹੋਏ ਉੱਥੇ ਦੇਖਣ ਜਾਣਾ ਅੱਛਾ ਅੱਛਾ ਆਪਣੇ ਪਹਿਲਵਾਨਾਂ ਦੀ ਬੀਬੀ ਕੀ ਖਰਾਕ ਤੂੰ ਤੇ ਫਿਰ ਦੇਖਿਆ ਹੋਣਾ ਆਪ ਆਪ ਓਏ ਹੋਏ ਬਸ ਬਾਦਾਮ ਬਦੂਮ ਖਾਣੇ ਹਾਂ ਖਿਓ ਸਭ ਕੁ ਖਾਣਾ ਅੱਛਾ ਅੱਜ ਤੇ ਜੋਰ ਤੇ ਕਰਨ ਗਏ ਜੋਰ ਕਰਨ ਗਏ ਤਕਾਲਾਂ ਹੀਆ ਹਲੇ ਪਈਆਂ ਮੈਨੂੰ ਇਹ ਚੰਗੀ ਤਰ੍ਹਾਂ ਪਤਾ ਆ ਅੱਛਾ ਤੇ ਤੋ ਕਾ ਕੁਕਰ-ਕੱਕਰ ਕੇ ਖਾ ਲਿਆ ਕਿ ਤਸ ਆਪ ਤਾਰੇ ਇੱਕ ਵਾਰ ਮੇ ਚੋਰੀ ਖਾਰਿਆ ਜਾ ਕੇ ਮੈਂ ਬਿਮਾਰ ਸੀ ਤੂੰ ਖਾ ਲਿਆ ਪਿਛਲੇ ਅੰਦਰ ਰੱਖਿਆ ਕਾਂ ਬਾਲਿਆਂ ਨੇ ਬੜਾ ਜੂਗਰ ਉਰਦਾ ਲਾਇਆ ਨਹੀਂ ਕੁਛ ਨਹੀਂ ਕੀਤਾ ਸੀ ਤਾਂ ਸਿੰਗਾਂ ਫੇਵਰਾ ਸਵਾਦੀਆਂ ਨਹੀਂ ਫੇਰਿਆ ਉਹ ਫੇ ਛੱਡਣ ਲੱਪਿਆ ਫੇ ਨਹੀਂ ਕੀਤਾ ਲਿਆ ਜਰਾ ਕੋ ਨਾ ਮੈਂ ਪੁੱਛ ਗਏ ਸੀ ਬਲੇ ਹੋਰ ਵੀ ਬੰਦੇ ਖੜੇ ਆ ਤੇ ਉਹ ਜਰੀ ਕੋ ਪੁਲਿਸ ਲੈ ਗਈ ਫੜ ਕੇ ਆ ਜਲੀ ਆਂਦਾ ਕਿ ਪੁਲਿਸ ਲੈ ਮੇਰੇ ਤਾਂ ਪਹਿਲੀ ਕਾਲ ਹੀ ਕੱਟ ਗਿਆ ਹੂੰ 200 ਰੁਪਏ ਕੱਟਿਆ ਕਿਦਾ ਲੈ ਗਰੋਂ ਦੇ ਦੀ ਚਾਹ ਪਾਟ ਦੇ ਦੇ ਨਹੀਂ ਜਾਣਾ ਅੱਥਰ ਹਾਂ ਅੱਥਰ ਜਿੱਦ ਕਿੰਗੀ ਲੱਗਦੀ ਜਾਂਦੀ ਹੈ ਹੂੰ ਚਲੋ ਵੀ ਮੇਰਾ ਸਿਲੰਡਰ ਇਹ ਨਾ ਠੀਕ ਕਰਾਉਣ ਲਈ ਦੇਣਾ ਕਿ ਇਹਨੂੰ ਖਰਾਬ ਹੋ ਗਿਆ ਆ ਚਾਹ ਪਾਣੀ ਬੰਦ ਹੋਇਆ ਮੈਂ। ਇਹ ਚਾਹ ਪਾਣੀ ਤੇ ਚਲੋ ਕੀ ਕਿਸੇ ਬੰਦੇ ਨੂੰ ਚਾਹੀਦਾ ਹੈ ਤੇ ਮੈਂ ਚਲ ਦੇ ਦੰਨੇ ਆ ਦੋ ਚਾਰ ਦਿਨ। ਕੋਈ ਕਹਿੰਦਾ ਆਪਾਂ ਧਰਨਾ ਕਰਨਾ ਇੱਥੇ। ਸੁੱਖ-ਵਲਾਸ ਹੀ ਭਰਾਵਾ ਮੋਟਰ ਸੁੱਖ-ਵਲਾਸ ਹੀ ਹੁੰਦੀ ਆ। ਕਿਹੜਾ ਕਿਹੜਾ ਮੰਨਦਾ ਵੀ ਸੁੱਖ-ਵਲਾਸ ਤੋਂ ਵਧੀਆ ਮੋਟਰ? ਮੋਟਰ ਦੀ ਫੀਲਿੰਗ ਸੁੱਖ-ਵਲਾਸ ਤੋਂ ਵੀ ਵਧੀਆ ਹੀ ਆ। ਚਾਬੀ ਲੈ ਅੱਜ ਇੱਥੇ ਰਹਿੰਦਾ ਨੀਰ ਚਾਬੀ। ਉਹ ਚੇਤਾ ਭੁੱਲਿਆ ਤੇ ਬੰਦਾ ਹੋਰ ਕੀ? ਉਹ ਭਰਾਵਾ ਮੈਂ ਤੇ ਰਹਿੰਦਾ ਨਾ ਇੱਥੇ ਡੈਡੀ ਲੈ ਜਾਂਦੇ ਆ ਫੇਰ। ਆਹ ਚੱਲ ਮੋੜ ਲਾ ਚੱਲ ਰਿਆ ਹਾਲ ਗੜਾ ਮਾਰ ਕੇ ਜੀ ਆ ਬੀ ਕੀ ਹਾਲ ਚਾਲ ਆ ਠੀਕ ਠਾਕ ਆ ਹਾਂ ਠੀਕ ਠਾਕ ਲਓ ਅੱਜ ਬੀਬੀ ਤੁਹਾਨੂੰ ਨਾ ਕੋ ਗੱਲ ਸੁਣਾਏਗੀ ਮੈਂ ਕਿਹਾ ਬੀਬੀ ਕੋ ਪੁਰਾਣੀ ਗੱਲ ਬਾਤ ਸੁਣਾ ਤੇ ਬੀਬੀ ਸਾਡੀ ਕਹਿੰਦੀ ਕਿ ਮੇਰਾ ਭਰਾ ਇੱਕ ਕੁਸ਼ਤੀ ਖੇਡਦਾ ਹੁੰਦਾ ਸੀ ਮਤਲਬ ਕੁਲਦਾ ਸੀਗਾ ਤੇ ਉਹਦੇ ਕੋਲ ਹਰ ਮਹੀਨੇ ਘਰ ਥੋੜਾ ਮੜਦਾ ਹੁੰਦਾ ਹੈ ਉਹਦੇ ਕੋਲ ਇੱਕ ਬੰਦਾ ਇਦਾਂ ਮਤਲਬ ਮਰ ਗਿਆ ਸੀਗਾ ਕੁਲਦੇ ਹੀ ਮਤਲਬ ਜਾਣ ਕੇ ਨਹੀਂ ਉਹ ਤੁਹਾਨੂੰ ਪੂਰਾ ਦੱਸਦੇ ਆਂ ਵੀ ਕਿੱਦਾਂ ਗੱਲਬਾਤ ਹੋਈ ਤੇ ਕਿੱਦਾਂ ਘੁੱਲ ਦੇ ਘੁੱਲ ਦੇ ਮਤਲਬ ਕਿੱਦਾਂ ਗੱਲਬਾਤ ਹੋਈ ਤੇ ਕਿੱਦਾਂ ਉਹ ਮਰ ਉਹਦੀ ਡੈਥ ਹੋ ਗਈ ਸੋ ਸਾਰੀ ਗੱਲਬਾਤ ਬੀਬੀ ਤੁਹਾਨੂੰ ਦੱਸੇਗੀ ਤੇ ਸੁਣਿਓ ਤੁਸੀਂ ਗੱਲਾਂ ਸੁਣਨ ਵਾਲੀਆਂ ਬੀਬੀ ਤਾਂ ਵਰਦੀਆਂ ਸਿਆਣੀਆਂ ਸਾਡੀਆਂ ਗੱਲਾਂ ਸੁਣਾ ਕਰਾਂਗੇ ਕੋਹ ਦਾ ਕੋਈ ਪਤਾ ਨਹੀਂ ਲੱਗਦਾ ਉਹ ਨੂੰ ਤਾਂ ਦੇਖਣ ਜਾਣਾ ਜਿੱਥੇ ਵੀ ਸ਼ੇਂਜ ਹੋਏ ਉੱਥੇ ਦੇਖਣ ਜਾਣਾ ਅੱਛਾ ਅੱਛਾ ਆਪਣੇ ਭਰਾ ਨੂੰ ਦੇਖਣ ਜਾਣਾ ਵੱਡੇ ਭਰਾ ਨੇ ਵੀ ਮੇਰਾ ਭਰਾ ਘੋਲਦਾ ਖਾਣ ਨੂੰ ਬਦਾਮਾਂ ਨਾਲ ਸਾਡੀ ਕਲਮਾਰੀ ਹੁੰਦੀ ਭਰੀ ਰਹਣ ਅੱਛਾ ਬਦਾਮ ਭੈ ਪਲਵਾਨਾ ਦੀ ਬੀਬੀ ਕੀ ਖਰਾਕ ਤੂੰ ਤੇ ਫਿਰ ਦੇਖਿਆ ਹੋਣਾ ਆਕ ਓਏ ਹੋਏ ਬਸ ਬਦਾਮ ਵਦੂਮ ਖਾਣੇ ਹਾਂ ਖਿਓ ਸਭ ਕੁ ਖਾਣਾ ਅੱਛਾ ਉਹਦੀ ਸਿਹਤ ਬੜੀ ਹੈ ਤੇ ਢੱਲਾ ਜਾਂ ਲੱਗਦਾ ਇਹ ਦੇਖਣ ਨੂੰ ਹਾਂ ਪਰ ਸਿਹਤ ਬੜੀ ਹੀ ਕੋਕੋ ਅਣੇ 4 3 4 ਮਹੀਨੇ ਘਰ ਨਹੀਂ ਆਉਂਦਾ ਉਹ ਆ ਦਿਨ ਆ ਮਹੀਨੇ ਉਦੋਂ ਕੋਹਰਾ ਹੀ ਸਿਗਾਉ ਆ ਮਹੀਨੇ ਵਿੱਚ ਸੰਝਾ ਪੈਂਦੀ ਹੈ ਸੰਝਾਲੇ ਮਹੀਨੇ ਚ ਆ ਆ ਮਹੀਨੇ ਹੁਣ ਸੰਝਾ ਪੈਂਦੀਆਂ ਹਨਾ ਦੂਰ ਤੀਕ ਜਾਂਦਾ ਹੁੰਦਾ ਹੈ ਦੂਰ ਪਾ ਕੇ ਜਾਂਦਾ ਹੈ ਅੱਛਾ ਫਿਰ ਉਹ ਨਾ ਰੋਜ਼ ਜਿਹੜੇ ਜਿਹੜਾ ਫੌਜ ਸੀ ਤੇ ਕਸਰਤ ਫਿਰ ਸਵੇਰੇ ਸ਼ਾਮ ਕਰਨੀ ਹਾਂ ਕਸਰਤ ਸਵੇਰੇ ਸ਼ਾਮ ਕਰਨੀ ਜਿਹੜਾ ਫੌਜ ਸੀ ਨਾ ਉਹ ਕਬੱਡੀ ਖੇਡਦਾ ਸੀ ਉਹਦੀ ਕਬੱਡੀ ਕੋਈ ਜਿੱਤ ਨਹੀਂ ਹਿਸਾਬ ਸਰ ਸੇ ਮਾਮੇ ਦੀ ਸੇ ਆਉਂਦੀ ਹਾਂ ਅੱਛਾ ਉਹਨੇ ਵੀ ਪਰੇਸ਼ਾਨ ਹੋ ਗਿਆ ਫਿਰ ਉਹ ਬੱਸ ਅੱਗੇ ਨੂੰ ਚਲੋ ਜਵਾਨੀ ਵੇਲੇ ਬਥੇਰੀ ਗੱਡੀ ਆ ਬੜਾ ਬਹੁਤ ਕੀਤਾ ਅੱਛਾ ਤੇ ਜਿਹੜਾ ਫਿਰ ਭਲਵਾਨ ਸੀਗਾ ਸਾਰੇ ਮਤਲਬ ਕੁਛ ਨਾ ਕੁਛ ਕਰਦੇ ਫਿਰ ਖੇਡਦੇ ਰਹੇ ਹਨਾ ਤੇ ਜਿਹੜਾ ਛੋਟਾ ਸੀ ਸਾਰਾ ਇੱਕ ਮਾਮੇ ਛੋਟੇ ਨੂੰ ਛੱਡ ਕੇ ਨੇ ਹਾਲ ਵਾਇਆ ਹਾਲ ਵਾਇਆ ਹਨਾ ਉਹਨੇ ਨੀ ਹੋਰ ਕੁਛ ਵੀ ਕੀਤਾ ਨਾ ਪੜਿਆ ਤਾਂ ਨਾ ਕੁਛ ਕੀਤਾ ਅੱਛਾ ਤੇ ਹਾਲ ਵਾਇਆ ਉਹਨੇ ਬੜਾ ਹਾਲ ਬੜਾ ਵਾਇਆ ਬੜਾ ਕਹਿੰਦੇ ਤੋਂ ਹੁੰਦੇ ਬਹੁਤ ਰੱਖੇ ਅੱਛਾ ਬੜਾ ਹਾਲ ਵਾਇਆ ਠੀਕ ਹੈ ਇੱਕ ਕਰ ਪਲ ਕੁश्ती ਦੇਖਣ ਕਾਰਨਕ ਪੈਰੀਂ ਚ ਜਾਂਦੇ ਹੀ ਬਾਹਰ ਆਪਣੀ ਪੈਲੀ ਚ ਖੁੱਲਦੇ ਹੁੰਦੇ ਆ ਆਪਣੀ ਪੈਲੀ ਤੇ ਜਾਣਾ ਅੱਛਾ ਜਾਣੀ ਬਥੇਰੀ ਹੀ ਆ ਆਪਣੀ ਮਤਲਬ ਜੋਰ ਕਰਨਾ ਇੱਕ ਦੂਜੇ ਨਾਲ 56 ਤੋਂ ਪਹਿਲਾਂ ਦੇਖ ਲਓ ਅਬ ਜੇ ਲੈ ਕਦ ਜਨ ਘਰ ਹੋਣਾ ਜੇ ਜਨ ਘਰ ਹੋਣਾ ਤੇ ਆਪਣਾ ਇੱਥੇ ਜੋਰ ਕਰਨਾ ਉਹ ਮੁੰਡਾ ਜਿਹੜਾ ਹੈ ਨਾ ਤੂੰ ਲੋਹਾਰਾ ਦਾ ਹੀ ਅੱਛਾ ਤੇ ਸਾਡੇ ਘਰ ਉਹਦਾ ਹੋਣਾ ਜਾਣਾ ਬੜਾ ਸਿਗਾ ਲੋਹਾਰਾਂ ਦੇ ਮੁੰਡੇ ਦਾ ਲੋਹਾਰੇ ਦਾ ਇਹਦੇ ਨਾਲ ਜੂਸੇ ਕਾ ਬੇ ਸੱਜਣਤਾ ਹੀ ਸੀਗੀ ਉਹ ਹੁੰਦਾ ਜਿਹਾ ਇਹਦੇ ਨਾਲ ਤੁਹਾਡੇ ਭਰਾ ਦੀ ਤੇ ਉਹਦੀ ਸੱਜਣਤਾ ਹੀ ਸੀਗੀ ਇਕੱਠੇ ਕੁੱਲਦੇ ਸੀਗੇ ਬਹੁਤ ਗਾੜੀ ਸੀ ਇਕੱਠੇ ਕੁੱਲਦੇ ਸੀਗੇ ਹਾਂਜੀ ਹਾਂਜੀ ਅੱਛਾ ਤੇ ਜੋਰ ਤੇ ਕਰਨ ਗਏ ਜੋਰ ਕਰਨ ਗਏ ਤਕਾਲਾਂ ਹੀ ਆਹ ਲੇ ਪਈਆਂ ਮੈਨੂੰ ਇਹ ਟਿੰਗੀ ਤਰ੍ਹਾਂ ਪਤਾ ਹੈ ਅੱਛਾ ਤੇ ਉਹ ਤਕਾਲਾਂ ਪਈਆਂ ਜੇ ਲੈ ਐਨ ਤੇ ਜੇ ਕਹਿੰਦੇ ਜ਼ੋਰ ਕਰਦੇ ਕਹਿੰਦੇ ਉਹਨਾਂ ਸੁੱਟਿਆ ਨਾ ਉਹ ਕਹਿੰਦਾ ਹਾਏ ਮਰ ਗਿਆ ਹਾਏ ਮਰ ਗਿਆ ਤੋਂ ਉਹਨਾਂ ਚੁੱਕਿਆ ਚੱਕਿਆ ਉਹਦਾ ਕਿ ਕੀ ਗੱਲ ਹੋਈ ਕੀ ਗੱਲ ਉਹ ਤਾਂ ਮੁੜ ਕੇ ਬੋਲਿਆ ਤਾਂ ਲੈ ਆਂਦਾ ਘਰ ਤੁਹਾਡੇ ਭਰਾ ਮਤਲਬ ਭਰਾ ਨੇ ਇਦਾਂ ਮਤਲਬ ਮਾਰਿਆ ਤੇ ਉਹਦੇ ਉਹਨੂੰ ਦਾ ਖੇਡ ਲਿਆ ਅੱਛਾ ਅੱਗੇ ਵੀ ਖੇਡਦੇ ਸੀ ਅੱਛਾ ਰੋਜ਼ ਅੱਗੇ ਵੀ ਜ਼ੋਰ ਕਰਨ ਜਾਂਦੇ ਹਾਂ ਹਾਂ ਉਹ ਖੇਡ ਚ ਕਿਹੜਾ ਜਾਣ ਕੇ ਕਰਦਾ ਕੋਈ ਫੇਰ 6 6 ਕਹਤਾ ਭਰਾ ਸੀ ਉਹ ਅੱਛਾ ਉਹ ਵੀ 6-7 ਭਰਾ ਸੀਗੇ ਅੱਛਾ 6-7 ਸੀਗੇ ਅੱਛਾ ਤੇ ਫੇਰ ਨਾ ਗੇਲੇ ਆਪਣੇ ਘਰ ਲੈ ਆਉਂਦਾ ਫਿਰ ਠੀਕ ਸੀ ਕਾ ਫਲੇ ਆਹ ਉਹਨੇ ਫੇ ਮਾੜਾ ਮੋਟਾ ਵੀ ਤਾਂ ਹੁੰਦੇ ਵੀ ਮਨ ਕਾ ਟੁੱਟ ਗਿਆ ਅੱਛਾ ਟਾਉਣ ਦਾ ਮਨ ਕਾ ਟੁੱਟ ਗਿਆ ਹਾਂ ਟੁੱਟਦਾ ਜਾਂਦਾ ਦੇ ਬੋਲਦਾ ਸੀ ਮਾੜਾ ਮੋਟਾ ਅੱਛਾ ਅੱਛਾ ਉਹ ਕਹਿਣ ਲੱਗਾ ਵੀ ਮੇਰੇ ਪਰ ਆਨੋ ਕੋਈ ਆਂਚ ਨਾ ਲੱਗੇ ਅੱਛਾ ਮੈਨੂੰ ਜਾਣ ਕੇ ਨਹੀਂ ਕੀਤਾ ਕੁਛ ਅੱਗੇ ਵੀ ਤਾਂ ਅਸੀਂ ਖੇਡਦੇ ਸੀ ਗੱਲ ਹੋਈ ਨਾ ਅਜਾ ਅਜਾ ਕਈ ਪਿੰਡ ਵਾਲਿਆਂ ਨੇ ਮਤਲਬ ਜ਼ੋਰ ਲਾਇਆ ਵੀ ਜ਼ੋਰ ਲਾਇਆ ਪਿੰਡ ਵਾਲਿਆਂ ਨਾਲ ਵਿੱਚ ਦਿੱਤਾ ਜਾਏ ਦਾ ਵੀ ਥਾਣੇ ਵੀ ਬੰਦਾ ਮਾਰਤਾ ਇਹਦੇ ਕੋਲ ਬੰਦਾ ਮਰ ਗਿਆ ਅੱਛਾ ਉਹ ਉਹਦੇ ਬਿਆਨ ਸੀ ਇਹ ਮੁੰਡੇ ਦੇ ਉਹਦੇ ਬਿਆਨ ਇਹ ਸੀ ਕਿ ਇਹਨੂੰ ਕੁਛ ਨਾ ਹੋਵੇ ਤਾਂ ਫਿਰ ਉਹਦੇ ਭਰਾ ਵੀ ਕਰਨ ਲੱਗੇ ਸਾਡੇ ਸਾਡੇ ਭਰਾ ਦੇ ਬਿਆਨ ਹੈ ਕਿਦਾਂ ਇਹਨੂੰ ਅੱਗੇ ਵੀ ਤਾਂ ਖੋਲਦੇ ਸੀਗੇ ਗੱਲ ਹੋਈ ਮਤਲਬ ਵੀ ਮਤਲਬ ਜਿਹਦੇ ਸੱਟ ਲੱਗੀ ਉਹਨੇ ਫਿਰ ਬਿਆਨ ਦਿੱਤੇ ਉਹਨੇ ਪਹਿਲਾਂ ਬਿਆਨ ਦਿੱਤੇ ਪਹਿਲਾਂ ਮਰਨ ਤੋਂ ਪਹਿਲਾਂ ਬਿਆਨ ਦਿੱਤੇ ਵੀ ਮੇਰੇ ਨੂੰ ਕੁਛ ਨਾ ਹੋਵੇ ਇਹਨਾਂ ਕਿਹੜਾ ਜਾਣਦੇ ਵਾ ਮੇਰੇ ਯਾਰ ਨੂੰ ਮਤਲਬ ਕੁਝ ਨਹੀਂ ਕਹਿਣਾ ਵੀ ਆਪਾਂ ਖੋਲਦੇ ਸੀਗੇ ਹਾਂ ਅੱਗੇ ਤਾਂ ਜਾਂਦੇ ਤਾਂ ਸੱਟ ਲੱਗੀ ਉਹ ਜਾਂਦੇ ਹੀ ਰੋਜ਼ ਜਾਂਣਾ ਜਿੱਦਣ ਘਰੋਂ ਰੋਜ਼ ਜੜਾ ਅੱਛਾ ਪਰ ਲੰਦਾ ਰਾਤ ਮਰ ਗਿਆ ਫੇਰ ਬੜਾ ਕਈਆਂ ਨੇ ਜ਼ੋਰ ਲਾਇਆ ਵੀ ਇਹਨੂੰ ਜੇਲ੍ਹ ਜੂਲ ਕਰਾਈਏ ਇਹਨੂੰ ਫਸਾਈਏ ਫਸਾਈਏ ਉਹ ਕਹਿਣ ਲੱਗੇ ਵੀ ਸਾਡੇ ਭਰਾ ਦੇ ਬਿਆਨਾਂ ਹੀ ਕਿੱਦਾਂ ਭੇੜ ਰਣ ਦੀਏ ਹਾਂ ਉਹ ਕਹਿ ਕੇ ਗਿਆ ਹੀ ਨਹੀਂ ਮਤਲਬ ਉਹਦੀ ਵੀ ਜ਼ੁਬਾਨ ਦਾ ਮੁੱਲ ਉਹਦੇ ਭਰਾਵਾਂ ਨੇ ਪਾਇਆ ਵੀ ਜੇ ਉਹਨੇ ਆਪ ਬਿਆਨ ਦਿੱਤੇ ਹੁੰਦੇ ਹੋ ਜਾ ਪੰਜ ਛੇ ਭਰਾ 6 7 ਭਰਾ ਆ ਵੀ ਗੁੱਸੇ 'ਚ ਬੰਦਾ ਕੁਝ ਵੀ ਕਰ ਦਿੰਦਾ ਕੁਝ ਕਰਦਾ ਤਾਂ ਕਿਤੇ ਐ ਨਹੀਂ ਫੇਰ ਹੀ ਬੰਦਾ ਉਹ ਸਾਡੇ ਭਰਾ ਨੂੰ ਨਾ ਜਿਆਦਾ ਅੱਛਾ ਅੱਛਾ ਸਿਹਤ ਥੋੜੀ ਅੱਛਾ ਸਾਡੇ ਘਰ ਬੜਾ ਆਉਣ ਜਾਣਾ ਉਹਨਾਂ ਨੇ ਕਰਨਾ ਇਦਾਂ ਨਾ ਕੁੱਕੜ ਕੱਕੜ ਕੇ ਖਿਡਾਲਿਆ ਕਿ ਤਸਾ ਆਤ ਆ ਰੇ ਨਾ ਇੱਕ ਵਾਰ ਮੈਂ ਚੋਰੀ ਖਾ ਲਿਆ ਜਾ ਕੇ ਮੈਂ ਬਿਮਾਰ ਸੀ ਤੂੰ ਖਾ ਲਿਆ ਪਿਛਲੇ ਅੰਦਰ ਰੱਖਿਆ ਉਹਨਾਂ ਨੇ ਬਣਾ ਕੇ ਪਤੀਲਾ ਤਾਂ ਮੈਨੂੰ ਬੁਖਾਸ਼ ਨਾ ਆਈ ਬੜੀ ਸੋਹਣੀ ਮਮਾਰ ਸੀਗੀ ਤਾਂ ਬੁਖਾਰ ਸੀ ਬੜੀ ਅੱਛਾ ਖਾਤਾ ਕੁੱਕੜ ਬੜੀ ਬੁਖਾਰ ਸੀਗੀ ਅੱਛਾ ਕੀ ਐ ਉਹਨੂੰ ਇਪਟਾਮੈਂਟ ਹੈ ਨਾ ਪਿੱਛਲਾ ਅੰਦਰ ਹੁੰਦਾ ਇੱਕ ਗਾੜੀ ਨਾ ਅੰਦਰ ਉਹਦੇ ਗਾੜੀ ਪਿੱਛੇ ਪਿਛਲਾ ਹੁੰਦਾ ਹੀ ਸੀਗਾ ਉੱਥੇ ਰੱਖਿਆ ਹੈ ਮੈਂ ਕਿਹਾ ਥੋੜੀਆ ਤੇ ਖਾਰਿਆ ਤੇ ਮਾਂ ਮੈਰੀ ਉੱਤੇ ਚੱਲ ਦੇ ਦੇਸੀ ਹੁੰਣਾ ਦੇਸੀ ਬਣਾਉਂਦੇ ਏ ਉਹ ਤਾਂ ਜ਼ਿਆਦਾ ਦੇਸੀ ਤੁਸੀਂ ਆ ਜਿਹੜੇ ਹੁੰਦੇ ਕੁੱਕਰ ਜਿਹੜੇ ਹੁੰਦੇ ਦੇਸੀ ਓਏ ਓਏ ਕਿੱਥੇ ਹੁੰਦੇ ਏ ਉਹ ਤਾਂ ਦੇਸੀ ਦੇਸੀ ਹੁੰਦੇ ਸੀਗੇ ਹੈ ਨਾ ਹਾਂ ਉਹ ਕਹਿੰਦੀ ਬੜੇ ਹਾਕ ਕਰਦੀ ਤੂੰ ਮਾ ਮਾ ਤੂੰ ਗੱਲ ਨਾ ਕਿਸੇ ਨੇ ਕਰੀ ਮੇਰਾ ਜੀ ਕਰਦਾ ਇਹ ਕਹਿੰਦੀ ਚਾਹ ਤੇਰੀ ਤੇ ਬਿਮਾਰੀ ਛੱਡ ਤੇ ਚੱਲ ਖਾ ਰ ਮੈਂ ਗੱਲ ਨਹੀਂ ਕਰਦੀ ਪਰ ਵਾ ਗੱਲ ਖਿਲਰ ਗਈ ਤੇ ਕੁੱਕੜ ਨਾ ਹਟ ਜਾਂਦਾ ਸੀ ਮਤਲਬ ਜੀ ਕਰਦਾ ਸੀ ਜੀ ਕਰਦਾ ਬਿਮਾਰ ਬੰਦੇ ਦਾ ਅੱਛਾ ਅੱਛਾ ਲੈ ਬਰਾਵਾ ਤੇ ਉਹ ਇਹ ਨਹੀਂ ਇੱਦਾਂ ਕਰਨੀ ਕਾਦੀ ਕੇਜ ਦਾ ਪੁੱਪੜ ਖਾਣਾ ਕਾਦੀ ਕੇਜ ਦਾ ਕਰਨਾ ਅੱਛਾ ਆ ਕੇ ਮੀਠਾ ਖਾਣਾ ਇਹ ਖਾਂਦੇ ਆਪੇ ਖਰਾਕ ਤੇ ਖਾਣੀ ਪੈਂਦੀ ਹੈ ਬਿੰਦੇ ਹੀ ਬੜਾ ਖਾਂਦੇ ਵਿੰਦੇ ਬਹੁਤ ਸੀ ਮੇਰੇ ਭਰਾ ਤਾਂ ਮੁੱਕਣ ਹੀ ਨਹੀਂ ਦਿੰਦਾ ਹੁੰਦਾ ਵੱਡਾ ਦਾ ਖਰਾਕ ਹੋਦੀ ਸਵੇਰ ਨੂੰ ਅਨ ਕੀ ਕਰਨਾ ਆਈਨੇ ਵਾਂ ਪਾਉਣੇ ਉਰਾ ਪਰਾ ਪਾਉਣੇ ਕਿਦਾਂ ਤੋਂ ਹੀ ਸਰਦਾਈ ਸਰਦਾਈ ਘੋਟਦੇ ਆਈ ਨਾ ਆਹ ਪਲਵਾਨਾਂ ਦੀ ਇਹੀ ਖਰਾਕ ਹੁੰਦੀ ਆ ਆ ਚੁੱਪ ਕਰਕੇ ਲਾਗੇ ਦੇਖਣਾ ਅੱਛਾ ਉਹ ਇਹ ਚੰਗੀਆਂ ਸੇ ਬਹੁਤ ਜੋਤੇ ਤਗੜੀ ਨਹੀਂ ਇਹ ਦੇਖੀ ਲੈਣ ਪਰ ਕੀ ਕਰਨਾ ਆਪਣੇ ਫੋਨ ਪਾਣ ਕੇ ਘਾੜ ਲੈਣੀ ਜਿਹੜਾ ਫੜਕੜਿਆ ਉਹਨਾਂ ਨਾ ਉਹਨੂੰ ਫੇਰ ਉਹਦੇ ਵਿੱਚ ਮਿੱਠਾ ਰਿੰਕ ਪਾਉਣਾ ਉਹਨੂੰ ਪਟਕ ਕੇ ਨਾ ਫੇਰ ਪਾਉਣ ਕੇ ਉਹ ਸਾਨੂੰ ਦੇ ਉਹ ਤੁਹਾਨੂੰ ਦੇਣਾ ਜਿਹੜਾ ਅਸਲੀ ਜਿਹੜੀ ਚੀਜ਼ ਆ ਉਹ ਆਪ ਪੀਣੀ ਅਸਲੀ ਇਹ ਨਾ ਪਰ ਉਹ ਤਾਂ ਹੀ ਬਹੁਤੀ ਪਛਾਣ ਨਹੀਂ ਨਾ ਸਕਦੇ ਭਰਾਵਾ ਪਾਣਾਂ ਦਾ ਹਟਾ ਤੇ ਬੜਾ ਹੀ ਬੜਾ ਹੱਟ ਬੰਤੋ ਦਾ ਜਿਹੜਾ ਸੋ ਆਜਦਾ ਹੈਗਾ ਤੇ ਸਾਡਾ ਬਹੁਤ ਤੇਸਾ ਬਹੁਤ ਮੈਨੂੰ ਦੇ ਲੈ ਛਿੰਗੇ ਜਣਾ ਨੇ ਮੇਰੇ ਭਰਾ ਨੇ ਪੱਠੇ ਬਣਾ ਜਾਣੇ ਉਹ ਫਿਰ ਤੇ ਕਹਿਣਾ ਮੈਨੂੰ ਕਹਿਣਾ ਪਾ ਦੇ ਨਹੀਂ ਮਗਰ ਉਹ ਨਾਲ ਨਾਲ ਭਰਾਵਾਂ ਨਾਲ ਬਰਾਬਰ ਕੰਮ ਕਰਨਾ ਖਾਣਾ ਵੀ ਬਰਾਬਰ ਅੱਛਾ ਖਾਣਾ ਵੀ ਬਰਾਬਰ ਕੰਮ ਵੀ ਬਰਾਬਰ ਕੰਮ ਤਾਂ ਹੀ ਆਜੇ ਤਾਂ ਕਿ ਬੀਬੀ ਇੰਨੀ ਮੇਰੇ ਹਿਸਾਬ ਨਾਲ ਤੂੰ ਉਹੀ ਖਰਾਕਾਂ ਦੇ ਸਿਰ ਤੇ ਆ ਉਮਰ ਭੋਗਦੀ ਪਈ ਆ ਇਹ ਚ ਇਹ ਚ ਚਾਰ ਪੰਜ ਹੁੰਦੀਆਂ ਸੀ ਸੂਈਆਂ ਬਾੜਾ ਦੁੱਧ ਪੀਤਾ ਮਾਂ ਬੇ ਇਤਲੋ ਕਹੇ ਨੇ ਲੱਸੀ ਕਰਨੀ ਤੇ ਨੇਤਰੋ ਕੇ ਰਤ ਰਖਣੀਆਂ ਤਾਂ ਮੋਹ ਨੇ ਲੱਸੀ ਕਰਨੀ ਲੱਸੀ ਨਹੀਂ ਹੁੰਦੀ ਬਾਈ ਨਾਲੇ ਬੇਰਾ ਹੀ ਸਾਡੇ ਪਾ ਪਿੱਛੇ ਪੂਛਦਾ ਨਹੀਂ ਨਾ ਕੋਈ ਦੇਖਦਾ ਨਹੀਂ ਕੋਈ ਤੇ ਹੁਣ ਤੇ ਤੇ ਮੈਨੂੰ ਨਾ ਇੱਕ ਦਿਨ ਉਹ ਕਹਿੰਦਾ ਉਹ ਆਪਣੇ ਉਹ ਜਿਹੜੇ ਆ ਛਿੰਦੇ ਹੁਣੀਆਂ ਜਿਹੜਾ ਗੁੱਟ ਜਾ ਮਿਲਦੇ ਆ ਆਹੋ ਉਹ ਬੈਠਾ ਸੀ ਕਹਣਾ ਲੱਗੇ ਤੋ ਕਹਿੰਦੇ ਵੀ ਕਹਿੰਦੇ ਗੱਲਬਾਤ ਇਦਾਂ ਚੱਲ ਪਈ ਆਪਣੀ ਉਹਨਾਂ ਦੀ ਮੈਂ ਦਾਦੀ ਉਹਦੀ ਕਿਦਾਂ ਦੇਖੀ ਆਹ ਉਹਨਾਂ ਦੇ ਹਾਹ ਬਾਈਕਲ ਤੇ ਹੀ ਬੈਠੇ ਉਹ ਮੈਂ ਪੁੱਛਣ ਲੱਗ ਪਿਆ ਤੇ ਮੈਂ ਕਿਦਾਂ ਮਾਤਾ ਠੀਕ ਆ ਬੀਬੀ ਦਾ ਢੀ ਵੀ ਅਹੀਂ ਗੁੱਟ-ਗੁੱਟ ਮਲਾਉਂਦੇ ਰਹੇ ਛੋਟੇ ਹੁੰਦੇ ਅੱਛਾ ਤੇ ਫੇਰ ਦੱਸਣ ਲੱਗਾ ਆਪਾਂ ਕਹਿੰਦਾ ਵੀ ਸਾਡੇ ਪਿੰਡ 'ਚ ਹੁਣ ਤੁਹਾਡੀ ਮਾਤਾ ਦੀ ਸਭ ਤੋਂ ਜ਼ਿਆਦਾ ਉਮਰ ਆ ਹਾਂ ਦੇਖ ਤੁਹਾਡੀ ਤੇਰੀ ਹੈਨਾ ਪਾਟਾ ਬਜਨ ਬਲਾਸ ਕੀਤੇ ਉਹਦੇ ਰਸਾ ਦੇਣੇ ਉਹ ਕਹਿ ਗਿਆ ਨਾ ਕਹਿੰਦਾ ਫੇਰ ਸਾਡੀ ਵੱਖਰੀ ਗੱਲ ਸੀ ਫੇਰ ਕੰਮ ਖਰਾਬ ਹੋਣਾ ਸੀਗਾ ਹੈਨਾ ਬਾਰੋ ਕੈਨ ਬਾੜਿਆ ਨੇ ਬੜਾ ਜੂਗਰ ਉਰਦਾ ਲਾਇਆ ਨਹੀਂ ਕੁਛ ਨਹੀਂ ਫੇਰ ਜੀ ਸੀ ਤਾਂ ਸਿੰਗਾਂ ਫੇਰ ਸੁਆਦੀਆਂ ਨਹੀਂ ਫੇਰਿਆ ਉਹ ਫੇਰ ਸੀ ਤੁਹਾਡੀ ਜਿੱਦ ਤੇਰੇ ਪਾਈ ਇਹਦਾ ਸੁਣਨ ਚਾਹੁੰਦੀ ਹੈ 4-500 ਕਿੱਲਾ ਸੀਗੀ ਫੇਰ ਮੁੜ ਕੇ ਤੇ ਮਣੀ ਚ ਅਗਲੀ ਥੋੜੀ ਕੁਝ ਮਣੀ ਚ ਪਰ ਨਹਿਰ ਚ ਆੜੀ ਨਹਿਰ ਨਹੀਂ ਕਿਉਂ ਉਤੀ ਵਸ ਗਈ ਥੇਰੇ ਚ ਬੜੀ ਜਾਈ ਪੈਣੀ ਅੱਛਾ ਪਹਿਲੇ ਮੇਰੇ ਹੀ ਉਦਾਂ ਅੱਛਾ ਐ ਮੇਰੇ ਪਰ ਥੋੜੇ ਮਿਲੇ ਉਹਨੇ ਥੋੜਾ ਮਿਲੇ ਅੱਛਾ ਤੇ ਉਹ ਦੇਖ ਲੈ ਭਈ ਉਹ ਲੇਟੇ ਰਿਹਾ ਤਾਂ ਬੰਦਿਆ ਆ ਪੈਲੀ ਦਾ ਆ ਪੈਲੀ ਫਿਰ ਦੇ ਲਾ ਪੀਣੇ ਨਹੀਂ ਪੈਲੀ ਉਪਰ ਪੈਲੀ ਬੰਨਣਾ ਸਾਵਧਾਨ ਕਿ ਪੁੱਛ ਮੋਟਰ ਹਲਵਾ ਲਈਆਂ ਦੋ ਦੋ ਲੱਖੀ ਕਿ ਮੋਟਰ ਉਦੋਂ ਫੇ ਨਹਿਰਾ ਨਾਲ ਪਾਣੀ ਲੱਗਦਾ ਹੁੰਦਾ ਸਾਰਾ ਪਹਿਲਾਂ ਨਹਿਰ ਤਾਂ ਪਹਿਲਾਂ ਮੋਟਰਾਂ ਮੋਟਰਾਂ ਕਿੱਥੇ ਸੀਗੀਆਂ ਪਹਿਲਾਂ ਨਹਿਰ ਦਾ ਕਿੱਥੇ ਲੱਗਦਾ ਇਹ ਇਹ ਨਾ ਨਹਿਰਾ ਦਾ ਪਾਣੀ ਕਿੱਥੇ ਲੱਗਦਾ ਜਿਹੜਾ ਹੁਣ ਨਹਿਰਾ ਆ ਇਹਨਾਂ ਦਾ ਨਹੀਂ ਪੰਨਾ ਦਾ ਨਹਿਰ ਜਿਹੜੀ ਥੱਲੇ ਹੀ ਨਾ ਇਹ ਡਾਲੋ ਵਾਲ ਤਾਂ ਤਾਂ ਜਿਹੜੀ ਉਹਦਾ ਪਾਣੀ ਲੋਕਾਂ ਨੂੰ ਲੱਗਦਾ ਹੁੰਦਾ ਸਾਡੇ ਤਾਂ ਸਾਡੀ ਵੀ ਸੀਗੀ ਉਹਦਾ ਪਹਿਲੇ ਉੱਥੇ ਤੁਹਾਡੀਆਂ ਹੁਣ ਲੱਗਦਾ ਇਹ ਜਿਹੜੀਆਂ ਦੂਜੀਆਂ ਨਹਿਰਾ ਇਹਨਾਂ ਦਾ ਕਿੱਥੇ ਲੱਗਦਾ ਇਹ ਤਾਂ ਫੇ ਹੁਣ ਬੋਰ ਕਰਾਏ ਸਰਕਾਰੀ ਸਰਕਾਰੀ ਮੋਟਰਾਂ ਲੱਗੀਆਂ ਆਹੋ ਪਤਾ ਮੈਨੂੰ ਤਿੰਨ ਚਾਰ ਲ ਪਿੰਡ ਉਹਨਾਂ ਦਾ ਪਾਣੀ ਫੇਰ ਲੱਗਦਾ ਹੁਣ ਅੱਛਾ ਅੱਛਾ ਇਹ ਨਹੀਂ ਨਾ ਮੋਟਰ ਦਾ ਹੀ ਲੱਗਦਾ ਇਹ ਰਾਦਰ ਨਾ ਖਦੀ ਤੇਰਾ ਜਿਵੇਂ ਆਲ ਵੀ ਰਹੇ ਜਿਵੇਂ ਇੱਕ ਵਾਰੀ ਅੰਬ ਥੱਲੇ ਰਹੇ ਅੱਛਾ ਜਦੋਂ ਪਾਕਿਸਤਾਨ ਬਣਿਆ ਉਦੋਂ ਕਿੰਨੇ ਚਿਰ ਦੀ ਬੀਬੀ ਮੈਂ ਹੋਣੀ ਐ ਸਾਰਾ ਉੰਨੀ ਸਾਲਾਂ ਦੀ ਅੱਛਾ ਹਾਂ ਇਹ ਨਹੀਂ ਹੋਣੀ ਮੈਂ ਤਗੜੀ ਗਈ ਜਦੋਂ ਪਾਕਿਸਤਾਨ ਬਣਿਆ ਇਹ ਤੋਂ ਬਗੈਰ ਨਿਆਣੇ ਜਾਂਦੇ ਨਹੀਂ ਤਰਸੀਮ ਖੇਮ ਜੰਮ ਤੋਂ ਨਹੀਂ ਜਾਂਦੇ ਹੁੰਦੇ ਤਾਂ ਮੈਂ ਤਾਂ ਤਲੋਕੇ ਨੇ ਖਾਣਾ ਨਿਆਣਿਆਂ ਨੂੰ ਭੇਜ ਲੈ ਅਜ ਰਾਤ ਤਾਂ ਪਿਓ ਸਾਡਾ ਵਿਚਾਰਾ ਤੁਰ ਨਹੀਂ ਸਕਦਾ ਇੱਕ ਵਾਰੀ ਕਹਿਣ ਪਈ ਹੁਣ ਅਜ ਮਸਲਮਾਨਾਂ ਨੇ ਪੈ ਜਾਣਾ ਉਹਨਾਂ ਦਾ ਹਰ ਹੱਲਾ ਅਜ ਪੈਣਾ ਫਿਰ ਕਹਿੰਦੇ ਹੁਣ ਭਾਈ ਇਹਦਾ ਕੀ ਕਰੀਏ ਸਾਡਾ ਖੋੜਾ ਹੀ ਸੱਤ ਡੇਗ ਭਾਈ ਤਾਂ ਖੋੜੇ ਚ ਤਾਰ ਦਿੱਤਾ ਭਾਈ ਅੱਛਾ ਪੂਰਾ ਬੰਦ ਕਰ ਦਿੱਤਾ ਕਹਿਣ ਤੋਂ ਚੱਲ ਇੱਥੇ ਤਾਰ ਦਿੰਦੇ ਹੱਲਾ ਮਤਲਬ ਕੀ ਬੋਲਣਾ ਜਦੋਂ ਉਹਨਾਂ ਨੇ ਜਿਹੜੇ ਇੱਥੇ ਰਹਿੰਦੇ ਸੀਗੇ ਜਿਹੜੇ ਆਹ ਇੱਥੇ ਰਹਿੰਦੇ ਫਿਰ ਇਦਾਂ ਨਹੀਂ ਹੁੰਦੀ ਲੱਗਿਆ ਤੇ ਇਹ ਜੇਦੇ ਪੈ ਜੈਦਾ ਅੱਗੁੱਸੇ ਗਲੇ ਚ ਜਦਾਂ ਹਾਂ ਸਾਨੂੰ ਕੱਢਣ ਆ ਕੱਢਣ ਲੱਗੇ ਆ ਉਹਦੇ ਕਰਕੇ ਸੇ ਲੜਦੇ ਸੀਗੇ ਲੜਦੇ ਹੁੰਦੇ ਸੀਗੇ ਆ ਫੇ ਲੜਨਾ ਲੜਨਾ ਕੀ ਇਦਾਂ ਤੇ ਕਹਿਣਾ ਦਰਦੇ ਸੀਗੇ ਤੇ ਮਾਰਨਾ ਚਾਹਣ ਮਾਰਨਾ ਚਾਹ ਤੇ ਦੇਹਲਾ ਫੇਰ ਉਹਨੂੰ ਹੋਏ ਤੇ ਖੜਦਾ ਮੈਨੂੰ ਮਾਂ ਮੇਰੀ ਕਹਿੰਦੀ ਤੇ ਤੁਸੀਂ ਚਾਲਾ ਨਾ ਆਣ ਲੈ ਕੇ ਚੱਲ ਮੈਂ ਕਿਹਾ ਮੈਂ ਨਹੀਂ ਜਾਣਾ ਕਹਿੰਦੀ ਚੱਲੇ ਉਹ ਆ ਗਏ ਮੁਸਲਮਾਨ ਤਾਂ ਤੂੰ ਡਾਂਗਾ ਫੜੇ ਨਹੀਂ ਉਹਨਾਂ ਦੇ ਨਾਲ ਪੜਾਵਾਂ ਮੈਂ ਮੈਂ ਪੜਾਂਗੀ ਮੈਂ ਕਿਹਾ ਮੈਂ ਪੜਾਂਗੀ ਮੈਂ ਨਹੀਂ ਜਾਣਾਗਾ ਕਿੰਦੀ ਉਹ ਦੇਖੀ ਜਿਹਨੇ ਪੈਗਾ ਤੇਰੀ ਮੇਰੇ ਵਰਗੇ ਨੂੰ ਪਤਾ ਲੱਗਣਾ ਦੇਖਾ ਮੇਰੇ ਤੇ ਹਿੰਮਤ ਵੜੀ ਲਿਆ ਮੈਂ ਮੈਂ ਪੂਰਾ ਮੈਂ ਹਾਂ ਜੰਗ ਕਰਾਂਗੇ ਨਾਲ ਉਹਨਾਂ ਦੇ ਇਦਾਂ ਮੈਂ ਤਾਂ ਅੱਛਾ ਹਾਂ ਮੈਂ ਕਿਹਾ ਮੈਂ ਪੂਰਾ ਨਾ ਮੈਂ ਕਿਹੜੀ ਮਾਰੀ ਲਈ ਸੀ ਮੈਂ ਦੇਲਾ ਭਰਾਵਾਂ ਦਾ ਬੜਾ ਕੰਮ ਨਾਲ ਕੀਤਾ ਬਹੁਤ ਕੀਤਾ ਕਹੋ ਜਿਵੇਂ ਜਿੰਨ ਦਾ ਘਰ ਆਣ ਕੇ ਇੱਧਰ ਵੀ ਪੈ ਗਿਆ ਉਦਾਂ ਦਾ ਚਲੋ ਵਧੀਆ ਜਟਾਂ ਦੀ ਉਮੀਦਾਂ ਰਹੀ ਚਲੋ ਬੜਾ ਬਖਸ਼ਤ ਧਰਤੀਆ ਤੇ ਇਹਦਾ ਵੀ ਗੱਲ ਆ ਉਹ ਮੁਸਲਮਾਨ ਜਦੋਂ ਗੈਮਾ ਤਗੜੀ ਫੇਰ 1 ਸਾਲ ਮਗਰੋਂ ਵਿਆਹ ਹੋਇਆ ਫੇ ਅੱਛਾ ਜਦੋਂ ਪਾਕਿਸਤਾਨ ਬਣਿਆ ਉਹ ਤੋਂ 1 ਸਾਲ ਬਾਅਦ 1 ਸਾਲ ਚ ਹੋਇਆ ਅੱਛਾ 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 ਪੰਜ ਤਿੰਨ ਸਾਲਾਂ ਦੀ ਹੋਣੀ ਮੈਂ ਉਹ ਦਿਨ ਤੇ ਮੇਰਾ ਵਿਆਹ ਹੋਇਆ ਤਾਂ ਤਗੜੀ ਹੀ ਆਪਣੇ ਆਪ ਚ ਠੀਕ ਆ ਠੀਕ ਆ ਠੀਕ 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 ਫੇਰਾ ਭਰਾ ਨਾ ਇਹ ਲੈ ਕੇ ਜਾਂਦੇ ਉਹਦੇ ਨਾਲ ਆਉਂਦੇ ਆ ਨਾ ਕੁੜੀ ਨੂੰ ਜਾਂ ਮੁੰਡੇ ਨੂੰ ਚੁੱਕਦੇ ਆ ਨਾ ਤਾਂ ਮੇਰਾ ਭਰਾ ਹੱਲ ਕਰਦਾ ਮੈਂ ਪਰਾਂ ਕਰ ਦਤਾ ਮੈਂ ਕਹਾਂ ਮੈਨੂੰ ਹੋਰ ਸਵਾਲ ਤੇਰਾ ਭਰਾ ਤਾਂ ਗਿਓ ਹੋ ਜਾ ਵੀ ਮੇਰਾ ਮੈਂ ਤਗੜੀ ਐ ਮੇਨੂੰ ਹੋਰ ਨਾ ਚੋਟਦਾ ਮੈਂ ਇਦਾਂ ਪਰਾਂ ਕਰਦਾ ਹੋਰ ਕੇ ਫਿਰ ਮੈਨੂੰ ਖੜਿਆ ਤੇ ਉਹ ਸਾਡਾ ਪੂਰਾ ਇਦਾਂ ਹੀ ਮੰਜੇ ਤੇ ਰਹਿੰਦਾ ਤੇ ਉਹ ਸਾਡਾ 12 ਤੇ 13 14 ਸਾਲ ਮੰਜੇ ਤੇ ਰਿਹਾ ਐਂ ਪੰਨੀਆਂ ਤੇ ਇਟਾ ਪੰਨੀਆਂ ਇੱਥੇ ਕੱਚੀਆਂ ਜਿੱਦੋਂ ਕਦਾਈ ਕੱਚੀਆਂ ਕੋਠੇ ਕਾਦਣ ਹੁੰਦੇ ਇਟਾ ਪੰਨੀਆਂ ਇੰਜ ਲੋਹਾਰ ਤੋਂ ਖਾਣ ਪਾਉਂਦੇ ਸੀ ਇੱਟਾ ਜਾ ਕੇ ਪਾੜੀਆਂ ਕਰ ਕਰ ਤੇ ਕਮਰੇ ਸਾਡੇ ਬਾਹਰੋਂ ਲੱਗਣੇ ਕੱਚੇ ਅੰਦਰੋਂ ਵਰਨਾ ਤਾਂ ਕਹਿਣਾ ਪੱਕੇ ਆ ਅੱਛਾ ਕੋ ਆ ਅਗਲਾ ਪਿਛਲਾ ਤੇ ਪਟੜੀ ਪਾਈ ਕਾਡਰ ਪਾਈ ਸਾਹ ਪਗਾੜਾਂ ਦੇ ਹੁੰਦੇ ਪਹਿਲਾਂ ਘਰ ਕਾਡਰ ਪਾਈ ਜਿਹੜੇ ਆਹਦੇ ਨਾਲ ਮੱਖਣ ਮੱਖਣ ਨਾ ਹੁੰਦੇ ਪਾਪਾ ਤੁਹਾਡਾ ਨਹੀਂ ਨਹੀਂ ਮੈਂ ਡੈਡੀ ਦੀ ਗੱਲ ਕਰਦਾ ਆ ਡੈਡੀ ਦੀ ਨਾ ਕਿ ਡੈਡੀ ਜਦੋਂ ਫੜੇਗੇ ਉਹ ਇਦਾਂ ਹੀ ਪਈ ਹੈ ਦੀ ਡਿਊਟੀ ਹੈਗੀ ਆ ਆਪਣੇ ਸਿਵਾਰ ਵਾਲੀ ਮਣੀ ਤੇ ਡਿਊਟੀ ਹੈਗੀ ਹਾਂ ਉਥੇ ਵੀ ਹੈਗਾ ਨਾ ਆਹੋ ਆਹ ਨਾ ਬਿਜਲੀ ਵਾਲਿਆਂ ਦਾ ਆਹੋ ਉਥੇ ਹੀ ਡਿਊਟੀ ਹੈ ਦੀ ਤੇ ਮੈਨੂੰ ਆੜ ਕੇ ਕਿਾ ਸੰਟਾ ਦਾ ਮੁੰਡਾ ਐ ਕੁਝ ਉਹਨਾਂ ਨੂੰ ਕਿਰ ਸ਼ਰਾਬ ਸਲੂਬ ਬੜੀ ਕੀਂਦੇ ਹੁੰਦੇ ਉਹ ਆਏ ਤਾਂ ਮੈਂ ਸਬਜ਼ੀ ਕੱਟਣ ਲੱਗੀ ਤਕਾਣੀ ਤੇ ਆ ਮਾਂ ਪੁੱਤੀ ਤਸੀ ਇੱਥੇ ਥੋੜਾ ਜਿਹਾ ਹੋਇਆ ਹੀ ਇੱਥੇ ਆਏ ਹਾਂ ਤੇ ਮੈਂ ਸਬਜ਼ੀ ਕੱਟਣ ਲੱਗੀ ਗੱਡੀ ਗਾੜੀ ਰੱਖੀ ਤਾਂ ਉਹ ਆ ਗਏ ਮੈਂ ਕਿ ਆ ਜਾ ਆ ਜਾ ਪਤਾ ਜਾ ਇੰਨਾ ਮਾਤਾ ਆ ਗਿਆ ਮੈਂ ਮੈਂ ਕਹਾ ਮੇਰਾ ਮੁੰਡਾ ਨਹੀਂ ਆਇਆ ਮੈਂ ਇਦਾਂ ਕਿਹਾ ਹੂੰ ਕਹਿੰਦਾ ਫੇ ਮਾਤਾ ਆ ਜਾਣਾ ਮੁੰਡੇ ਤੇਰੇ ਨੇ ਵੀ ਕੋਈ ਗੱਲ ਨਹੀਂ ਹੋ ਜਾਣਾ ਕਿ ਨਾ ਮੈਂ ਪੁੱਛ ਕੇ ਇਸ ਵੇਲੇ ਹੋਰ ਵੀ ਮੁੰਡੇ ਖੜੇ ਆ ਤੇ ਉਹ ਜਿਹੜੀ ਕਿ ਪੁਲਿਸ ਲੈ ਗਈ ਫੜ ਕੇ ਆ ਜਿਵੇਂ ਇਦਾਂ ਕਿਹਾ ਪੁਲਿਸ ਲੈ ਮੇਰੇ ਤਾਂ ਪੈਨ ਕਾਲ ਤੇ ਕਿਤੇ ਸਬਜੀ ਮੇਰੀ ਸਬਜੀ ਸਵਾਭ ਅਗਰ ਉਦੋਂ ਸਮਾਂ ਇਦਾਂ ਦਾ ਸੀਗਾ ਹਣਾ ਇਦਾਂ ਦਾ ਸੀਦਾ ਦਾ ਕਹਾਇਰਾ ਬਾ ਉਹਨਕੋ ਲੈ ਪਹਿ ਉਹਨਕੋ ਕਾਕਾ ਲੈ ਗਏ ਫੜ ਕੇ ਕਹਿੰਦੇ ਐਵੇਂ ਉਧਾਂ ਹੀ ਲੈ ਗਏ ਮੈਂ ਹੋਰ ਤਾਂ ਮੁੰਡਿਆਂ ਨੇ ਵੀ ਖੜਿਆ ਪਿਆ ਉਹ ਕਹਿੰਦੇ ਲੱਗਾ ਤਾ ਤੂੰ ਹੀ ਤਾਂ ਆਵੇ ਬਰਸੋਣੇ ਕਹਿੰਦਾ ਨਹੀਂ ਉਹਨਾਂ ਨੂੰ ਖੜਿਆ ਚਾਰ ਪੰਜ ਮੁੰਡੇ ਖੜਿਆ ਲੈ ਭਰਾਵਾ ਰਾਤ ਸਾਰੀ ਰਾਤ ਫੇ ਮੈਂ ਕੱਢੀ ਦੁਕਾਨਾਂ ਹੀ ਵਲੇ ਪਈਆਂ ਤੇ ਸਬਜ਼ੀ ਕੱਟਣ ਲੱਗੀ ਦੁਕਾਨਾਂ ਪਈਆਂ ਤਾਂ ਕੰਨ ਨਾਲ ਲੱਗੇ ਰੋਂਦੀ ਰਹੀ ਰਾਤ ਸਾਰੀ ਰਾਤ ਆਪਣਾ ਕਿੱਥੋ ਹੀ ਇਹਨੂੰ ਉਹ ਤਾਂ ਲੈ ਗਿਆ ਖੜ ਕਿੱਧਰ ਤੇ ਕਿੱਧਰ ਸਵੇਰਾ ਹੋਇਆ ਉਹ ਚੁੱਕੇ ਸਾਰੇ ਕੀਤੀ ਨਾ ਜੀ ਇਹਨਾਂ ਦਾ ਕੋਈ ਪਤਾ ਨਹੀਂ ਲੱਗਾ ਕਿੱਥੇ ਲੱਗੇ ਹੂੰ ਹੂੰ ਤੇ ਫਿਰ ਆਈ ਦੋ ਬੰਦੇ ਫੁੱਟਪਾਲਸ ਦੇ ਆਏ ਇੱਥੇ ਕਰੇ ਇਥੇ ਸਾਡੇ ਅੱਛਾ ਇਹ ਚੌਥੇ ਦਿਨ ਤੀਹ ਦਿਨ ਫਿਰ ਅੱਛਾ 30 ਚੌਥੇ ਦਿਨ ਮਰ ਡੈਡੀ ਨਹੀਂ ਆਏ ਤੀਹ ਦਿਨ ਦਾ ਅੱਛਾ ਉਹ ਲੈ ਗਏ ਅੰਮ੍ਰਿਤਸਰ ਹਲ ਵਿਆਸ ਲੈ ਗਏ ਅੱਛਾ ਵਿਆਸ ਲੈ ਗਏ ਅੱਛਾ ਇਹ ਲੈ ਗਏ ਨਾ ਉਹ ਤਾਂ ਉਥੇ ਅੱਡੇ ਚ ਆਏ ਅੱਡੇ ਚ ਪਹਿਲੇ ਤਾਂ ਉਹਨਾਂ ਨੇ ਪੁੱਛ ਗੈਸ ਕੀਤੀ ਕਿ ਉਹ ਮੁੰਡਾ ਘਰ ਕਿੱਧਰ ਆ ਉਹਨਾਂ ਦਾ ਪੇ ਮੁੰਡਾ ਆਇਆ ਇਦਾਂ ਇਦਾਂ ਭਾਈ ਉਹ ਉਹਦਾ ਕਿਦਾਂ ਦਾ ਲਵਾਸ ਉਹ ਤੇ ਕੀ ਉਹਦਾ ਪੁੱਛ ਆ ਵੀ ਕੀ ਹਿਸਾਬ ਕਿਤਾਵਾ ਪਿੰਡ ਚ ਵਧੀ ਆਇਆ ਜਾਂ ਕਿਦਾਂ ਉਹਦਾ ਹਿਸਾਬ ਆ ਆਹ ਤੇ ਉਹ ਸਾਰਿਆਂ ਨੇ ਕਿਹਾ ਕਿ ਉਹ ਮੁੰਡੇ ਵਰਗਾ ਤਾਂ ਕੋਈ ਹੈ ਹੀ ਨਹੀਂ ਸਾਡੇ ਪਿੰਡ ਚ ਆ ਵੀ ਮੁੰਡਾ ਵਧੀ ਆਇਆ ਹਾਂ ਸਾਡੇ ਨਾ ਉਹ ਕਿਸੇ ਦੀ ਚੰਗੀ ਰੋ ਉਹ ਬੁਰੂ ਦਾ ਜੁੜਿਆ ਉਹ ਉਹ ਮੁੰਡੇ ਦੀ ਰੀਸ ਨਹੀਂ ਕੋਈ ਕਰ ਸਕਦਾ ਅੱਛਾ ਤੇ ਇਹ ਨਾ ਬੁੱਢਾ ਇਹਨਾਂ ਦਾ ਖਾਣਾ ਦਾ ਹੂੰ ਖਾਣਾ ਦਾ ਬੁੱਢਾ ਹੀ ਉੱਥੇ ਅੱਛਾ ਉਹ ਉਹ ਕਹਿੰਦੇ ਵੀ ਕਿਹਨਾਂ ਦਾ ਇਹਨਾਂ ਦਾ ਕਰਤਾਰੇ ਹੋਣਾ ਅੱਛਾ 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 ਅੱਜ ਬਣਾਈ ਸਰਸੂੰਗੀ ਅੱਛਾ ਤੇ ਉਹ ਸੀਗਾ ਉਹ ਆਇਆ ਉਹ ਹੈਗਾ ਕਲਾਸ਼ੋ ਤਾਂ ਮੇਰਾ ਭਰਾ ਫਾਈਆਂ ਵੇਚ ਗਿਆ ਉਹਨੂੰ ਹੀ ਪਤਾ ਲੱਗ ਗਿਆ ਫਿਰ ਕਿੱਦਾਂ ਦੱਸਿਆ ਕਿਸੇ ਨੇ ਕੀ ਵੇਚ ਗਿਆ ਇਹ ਆ ਫਾਇ ਗਿਆ ਮਟਰਾ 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 ਲੰਗੇ ਦੇ ਕਿੱਲਿਆਂ ਦੇ ਸਾਹ ਤੇ ਨਹੀਂ ਤੇ ਤੁਹਾਡਾ ਭਰਾ ਆਇਆ ਅਜਾ ਤੇਰਾ ਭਰਾ ਆ ਗਿਆ ਉਹਨੂੰ ਪਤਾ ਲੱਗਿਆ ਵੀ ਇਦਾਂ ਦਾ ਗੱਲਬਾਤ ਹੋਈ ਆ ਆ ਗਿਆ ਨੇ ਖੇਮ ਆ ਗਿਆ ਤੇ ਉਹਨੂੰ ਕਿਤੇ ਪਤਾ ਲੱਗਿਆ ਫਿਰ ਕਿੱਦਾਂ ਵੀ ਉਹਨੂੰ ਫੜ ਕੇ ਲੈ ਗਏ ਤਾਂ ਆਇਆ ਹੀ ਉਹ ਆਹੋ ਤੇ ਜਲੇ ਹੋਇਆ ਤਾਂ ਭਰਾ ਮੇਰਾ ਬੈਠਿਆ ਹੀ ਤੇ ਮੈਨੂੰ ਕਹਿੰਦਾ ਕਲਾਸ਼ਲ ਤੈਨੂੰ ਸੱਦਿਆ ਗਰੀ ਕੋਥੇ ਅੱਡੇ 'ਚ ਤੇ ਪੁਲਿਸ ਆਈ ਮੇਰਾ ਗੋਮਣ ਨੂੰ ਕੋ ਸੱਜਿਆ ਕਹਿੰਦਾ ਮੁੰਡੇ ਬਾਰੇ ਕੋ ਪੁੱਛੇ ਕੋ ਪੁੱਛਦੀ ਬੱਸ ਇਹ ਮੇਰਾ ਭਰਾ ਕਹਿੰਦਾ ਉਹ ਕਹਿੰਦਾ ਦੱਸਾ ਤੂੰ ਬੜਾ ਮੋਟਾ ਰਾਂ ਨੂੰ ਚਾਹ ਪਾਣੀ ਦੇ ਦੇ ਵਾਣੇ ਚੱਲ ਜਾਣਾ ਫਿਰ ਕੋਈ ਗੱਲ ਨਹੀਂ ਆ ਸਾਰਿਆਂ ਨੇ ਸੰਕਤ ਕੀਤੀ ਮੁੰਡੇ ਵਰਗਾ ਕੋ ਹੈ ਹੀ ਨਹੀਂ ਆਹ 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 ਬਿਲਕੁਲ ਸੰਕਤ ਕੀਤੀ ਤੁਹਾਡੇ ਚੱਲ ਜਾਣਾ ਅੱਛਾ ਤੇ ਇਹ ਕਹਿੰਦਾ ਹੈ ਮਸੜਾ ਆਖੇ ਭਰਾ ਮੇਰਾ ਕਹਿੰਦਾ ਮਸੜਾ ਭਈ ਇਹ ਇਹ ਕੋ ਬਚਾਰੀ ਪੱਕੀ ਆ ਭਰਾ ਮੇਰੇ ਨੇ 200 ਰੁਪਇਆ ਕਟਿਆ ਹੂੰ ਉਸ ਸਰਪੀਆ ਕਟਿਆ ਕਹਿੰਦਾ ਲੈ ਰਣ ਦੇਰੀ ਚਾਹ ਪਾਣੀ ਆ ਦੇ ਦੇ ਨਹੀਂ ਜਾਣਾ ਉੱਥੇ ਅੱਡੀ ਬੈਡ ਚੜੀ ਕੰਗੀ ਲੱਗਦੀ ਜਾਂਦੀ ਐ ਤੇ ਤਾਂ ਕਹਿੰਦਾ ਜੇ ਮੈਂ ਗਿਆ ਤਾਂ ਉਹਨੇ ਹੋਰ ਚੌੜੇ ਹੋਣਾ ਹੈ ਤਾਂ ਤੁਸੀਂ ਲੈ ਲਓ ਲੈ ਗਿਆ ਉਹ ਚੱਲ ਗਿਆ ਉਹਨੇ ਦੱਸਿਆ ਫੇਰ ਇਹ ਵਿਆਸ ਹੈ ਹਾਂ ਹਾਂ ਉਹਨੇ ਫੇਰ ਦੱਸਿਆ ਵਿਆਸ ਆ ਵਿਆਸ ਹੈ ਇਹ ਫਿਰ ਉਹ ਵਾਪੇ ਸਿਵਾ ਤਾਂ ਬਖਸ਼ੀਸ਼ ਗਏ ਫਿਰ ਅੱਛਾ ਤਾਇਆ ਤਾਇਆ ਦੂਜਾ ਸੇਵਾ ਤਾਇਆ ਤੇ ਬਿਸ਼ੀਸ਼ ਤਾਇਆ ਅੱਛਾ ਬਿਸ਼ੀਸ਼ ਤਾਇਆ ਗਏ ਪਤਾ ਲੈਣ ਪਈ ਰਾਤ ਮੈਂ ਸਾਰੀ ਰਾਤ ਰੋਦੀ ਰਹੀ ਤੇ ਬਾਪੂ ਜਿਹੜਾ ਰੱਖਦਾ ਆ ਕਿਧਰ ਲੈ ਗਏ ਉਹਨੂੰ ਇਹ ਜਿਹੜੇ ਸਵੇਰ ਨੂੰ ਗਏ ਨਾ ਤੇ ਇਹਨੇ ਉਹ ਛੱਡ ਦਿੱਤੇ ਹੀ ਵੇ ਜਾ ਕੇ ਫੇ ਪੁਲਿਸ ਨੇ ਕਿਹਾ ਨਾ ਜਲੇ ਦੱਸਿਆ ਇਹ ਛੱਡ ਦਿੱਤੇ ਛੱਡ ਦਿੱਤੇ ਐਲ ਕੀ ਕੀਤਾ ਸਰਜੀਤ ਦੇ ਪਿੰਡ ਚਲੇ ਗਏ ਲੱਗ ਗਈ ਪਿਆਸ ਦੇ ਉਥੇ ਜਾ ਕੇ ਆਪਣੇ ਕੱਪੜੇ ਕਪੜੇ ਤੋਂ ਆਏ ਤੋਂ ਇਹ ਹੋਣਗੇ ਤਿੰਨੀ ਚੌਂ ਦਿਨੀ ਤੇ ਛੱਡਿਆ ਤੇ ਫੜੇ ਅੰਦਰ ਦਿੱਤੇ ਹੀ ਗਏ ਉਥੇ ਕੱਪੜੇ ਕਪੜੇ ਤੋਂ ਆਏ ਤੇ ਜਾ ਫਿਰ ਇਹ ਪਤਾ ਲੱਗਾ ਕਿ ਉਹ ਤਾਂ ਛੱਡ ਦਿੱਤੇ ਇਹਨੂੰ ਫਿਰ ਇਹ ਸਰਜੀਤ ਦੇ ਚਲ ਗਏ ਫੇ ਵੀਡੀਓ ਤਾਂ ਕੱਲ ਦਾ ਚੱਲ ਗਿਆ ਅੱਛਾ ਪੁਲਿਸ ਵਾਲੇ ਕਹਿੰਦੇ ਉਹ ਚੱਲ ਗਿਆ ਆ ਉਹ ਚੱਲ ਗਿਆ ਬੰਨ ਛੱਡ ਦਿੱਤੇ ਛੱਡ ਦਿੱਤਾ ਸੀਗਾ ਕੱਤੇ ਇੱਧਰ ਫੇਰ ਇੱਧਰ ਵੀ ਇਹਨਾਂ ਦੇ ਪੈ ਸਰਜੀਤ ਦੇ ਪਿੰਡ ਗਏ ਤੇ ਸਰਜੀਤ ਕਹਿੰਦਾ ਚਲੇ ਗਿਆ ਪਿੰਡੋਂ ਚੱਲ ਗਿਆ ਰਾ ਕਿਦਾਂ ਦਾ ਸਮਾਂ ਹੀ ਇਦਾਂ ਚੱਕ ਲੈਂਦੇ ਹੁੰਦੇ ਸੀਗੇ ਜੇ ਕੋ ਮੜਾ ਸ਼ੱਕ ਪੈ ਗਿਆ ਤੇ ਸ਼ੱਕੋ ਸ਼ੱਕੀ ਇਹਨਾਂ ਦਾ ਫਿਰ ਨਾਮ ਨੂੰ ਲਿਖਿਆ ਸਭ ਕੁ ਕੀਤਾ ਹਾਂ ਉਹ ਮਾ ਉਹ ਗੱਲਾਂ ਪਿੰਡ 'ਚ ਪਤਾ ਕਰਕੇ ਗਏ ਵੀ ਕਹ ਜੀ ਇਹ ਕੋ ਮੜਾ ਜੀ ਵੀ ਕਹਿ ਦਿੰਦਾ ਤੇ ਬੱਸ ਫਿਰ ਕਿਤੇ ਛੱਡਣਾ ਸੀਗਾ 4-5 ਮੁੰਡੇ ਆ ਗਏ ਸਾਰੇ ਫਿਰ ਛੱਡ ਦਿੱਤੇ ਉਦੋਂ ਸਮਾਂ ਬੜਾ ਹੀ ਔਖਾ ਸੀਗਾ ਹਨਾ ਇਦਾਂ ਇਦਾਂ ਹੋਈ ਫਿਰ ਪੱਕ ਦੇ ਚੱਕ ਕੇ ਆ ਗਏ ਫਿਰ ਹੋਰ ਵੀ ਆ ਗਏ लैन गए ही ना सेवा तो बशीश लैन गए आ गया ही अच्छा पापे थे बेहद झाके बड़े आर मुड़ केस उस बड़ा प्यापा